ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ। ਕਿਵੇਂ ਜੀ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਲੱਗਿਆ ਜੀ ਆਪਾਂ ਅੱਜ ਵਾਲਾ ਬਲੌਗ ਸ਼ੁਰੂ ਕਰਨ। ਬਲੌਗ ਸ਼ੁਰੂ ਕਰਨ ਤੋਂ ਪਹਿਲਾਂ ਪਲੀਜ਼ ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਹੁੰਦੇ ਆ ਜੀ ਨਵੇਂ, ਪਲੀਜ਼ ਚੈਨਲ ਨੂੰ ਕਰ ਲਿਆ ਕਰੋ ਸਬਸਕ੍ਰਾਈਬ। ਜੇਕਰ ਵੀਡੀਓ ਵਧੀਆ ਲੱਗਦੀ ਹੈ, ਲਾਈਕ, ਸ਼ੇਅਰ, ਸੋਹਣਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਆਪਣਾ ਸੂਟ ਜੀ ਤੁਹਾਨੂੰ ਦਿਖਾਉਣਾ ਕਿੰਨਾ ਰੈਡੀ ਹੋ ਗਿਆ। ਜਿਹੜਾ ਘੇਰਾ ਘੇਰਾ ਆਪਣਾ ਜਿਹੜਾ ਉਹ ਰੈਡੀ ਹੋ ਗਿਆ। ਦੱਸਿਓ ਭੈਣਾਂ ਕਿਵੇਂ ਲੱਗੇ। ਉਹ ਤਾਂ ਭੈਣਾਂ ਬਹੁਤ ਕਹਿ ਰਹੀਆਂ ਦੀਦੀ ਬਹੁਤ ਸੋਹਣਾ ਬਣਿਆ। ਲਓ ਜੀ, ਇਸ ਤਰ੍ਹਾਂ ਘੇਰਾ ਵਧੀਆ ਜੀ ਨਾ ਪੁੱਤ?
ਹੂੰ।
ਲਓ ਜੀ, ਇਹ ਹੈ ਘੇਰਾ ਜਿਹੜਾ ਰੈਡੀ ਹੋ ਗਿਆ। ਇਸ ਤਰ੍ਹਾਂ ਘੇਰਾ ਘੇਰਾ ਆਪਾਂ ਰੈਡੀ ਕਰਿਆਗਾ। ਤੇ ਪਹਿਲੀ ਵਾਰ ਜਿਵੇਂ ਉਹ ਕਰਿਆ ਸੀ, ਥੋੜਾ ਜਿਹਾ ਮੈਨੂੰ ਆਪ ਨੂੰ ਵੀ ਲੱਗ ਰਿਹਾ ਵੀ ਵਧੀਆ ਸਫਾਈ ਆਈ ਹੈ। ਤੇ ਨੇੜੇ ਹੋ ਕੇ ਦਿਖਾਈ ਪੁੱਤ। ਲਓ ਜੀ, ਇਸ ਤਰ੍ਹਾਂ ਰੈਡੀ ਹੋ ਗਿਆ ਘੇਰਾ। ਤੇ ਬਾਕੀ ਜੀ ਇੱਕ ਹੋਰ ਅੱਜ ਖੁਸ਼ਖਬਰੀ ਹੈ ਜਿਹੜੀ ਤੁਹਾਡੇ ਨਾਲ ਆਪਾਂ ਸ਼ੇਅਰ ਕਰਨੀ ਹੈ। ਆਪਣੇ ਇੱਕ ਆਪਣੀ ਸਬਸਕ੍ਰਾਈਬਰ ਆ ਭੈਣ ਮਨਪ੍ਰੀਤ ਭੈਣ, ਤੇ ਇੰਨਾ ਸੱਚੀ ਭੈਣਾਂ ਵਾਂਗੂ ਮੋਹ ਕਰਦੀ ਹੈ ਵਿਚਾਰੀ, ਥੋੜੇ ਦਿਨਾਂ ਤੋਂ ਹਾਲ ਚਾਲ ਪੁੱਛਣ ਵਾਸਤੇ ਫੋਨ ਲਾ ਲੈਂਦੀ ਹੈ। ਤੇ ਸਾਰੇ ਪਰਿਵਾਰ ਦਾ ਵਧੀਆ ਹੋਗਾ ਵੀ ਹਨਾ, ਹਾਲ ਚਾਲ ਪੁੱਛਦੀ ਹੈ ਸਾਰਿਆਂ ਦਾ। ਤੇ ਭੈਣ ਨੇ ਵੀ ਸਾਰਿਆਂ ਲਈ ਵੀ ਜਸ਼ਨ ਜਸ਼ਨ ਲਈ ਵੀ ਜਵਾਕਾਂ ਲਈ ਤੇ ਮੇਰੇ ਲਈ ਤੇ ਰਮਣੇ ਭੈਣ ਵਾਸਤੇ ਸੂਟ ਭੇਜਿਆ। ਤੇ ਮੇਰੇ ਤੇ ਰਮਣੇ ਭੈਣ ਵਾਸਤੇ, ਪ੍ਰੀਤ ਵਾਸਤੇ ਸੂਟ ਭੇਜਿਆ। ਤੇ ਦੂਜਾ ਇਹਨਾਂ ਨਿੱਕਿਆਂ ਦਾ, ਆਪਣੇ ਜਸ਼ਨੇ ਦਾ ਤੇ ਨਿੱਕੀ ਜੱਸੂ ਦਾ, ਇਹਨਾਂ ਵਾਸਤੇ ਵੀ ਸੂਟ ਕੱਪੜਿਆਂ ਵਾਸਤੇ ਪੈਸੇ ਭੇਜਤੇ। ਕਹਿੰਦੀ ਵੀ ਨਾਪ ਦਾ ਨਹੀਂ ਪਤਾ ਲੱਗਣਾ ਹਨਾ, ਵੀ ਛੋਟੇ ਵੱਡਾ ਆ ਜਾਂਦਾ, ਕਹਿੰਦੀ ਫਿਰ ਇੰਨੀ ਦੂਰ ਮੋੜਿਆ ਵੀ ਨਹੀਂ ਜਾਣਾ। ਤੇ ਭੈਣ ਦਾ ਨਾਂ ਹੈਗਾ ਜੀ ਮਨਪ੍ਰੀਤ, ਤੇ ਭੈਣ ਹੈਗੀ ਜਗਰਾਉਂ ਤੋਂ। ਤੇ ਭੈਣ ਜੀ ਭੈਣ ਦੀ ਆਈਡੀ ਹੈਗੀ ਹੈ ਸਾਹਿਤਪ੍ਰੀਤ ਜਪਜੀਤ ਤੇ ਸਰਸਦੀਪ ਉਹਨਾਂ ਦੀ ਬੇਟੀਆਂ ਦਾ ਨਾਂ ਹੈਗਾ, ਉਹ ਆਈਡੀ ਹੈ ਭੈਣ ਦੀ। ਆਪਣਾ ਜਦੋਂ ਵੀ ਬਸ ਬਲੌਗ ਪਾਉਣਾ ਪਾਉਣੇ ਆਪਾਂ, ਪਹਿਲਾ ਕਮੈਂਟ ਪਹਿਲਾ ਕਮੈਂਟ ਦੂਸਰਾ ਕਮੈਂਟ ਉਹਦੀ ਭੈਣ ਦਾ ਹੁੰਦਾ, ਭੈਣ ਨੇ ਦੇਖਣਾ ਹੁੰਦਾ। ਬਹੁਤ ਬਹੁਤ ਧੰਨਵਾਦ ਭੈਣ ਦਾ ਤੇ ਇੰਨਾ ਜ਼ਿਆਦਾ ਪਿਆਰ ਦੇਣ ਲਈ। ਤੇ ਆਪਾਂ ਤੁਹਾਨੂੰ ਦਿਖਾਉਣੇ ਆ ਸੂਟ। ਲਓ ਜੀ, ਇਹ ਹੈ ਸੂਟ। ਤੇ ਪਾਰਸਲ ਕਰਿਆ ਸੀ ਭੈਣ ਨੇ, ਚਾਰ ਪੰਜ ਦਿਨਾਂ ਬਾਅਦ ਪਾਰਸਲ ਆਇਆ। ਭੈਣ ਨੇ ਖੋਲ ਲਿਆ ਸੀ ਵੈਸੇ ਪਾਰਸਲ ਤਾਂ, ਵੀ ਘਰੇ ਦਿਖਾਤਾ ਸੀਗਾ ਵੀ ਕੱਢ ਲਿਆ ਸੀ। ਤੇ ਅੱਜ ਤੋਂ ਬਾਅਦ ਮੈਨੂੰ ਸੂਟ ਭੇਜਤਾ ਸੀ। ਇਹ ਵਾਲਾ ਸੂਟ ਹੈ ਜੀ, ਤੇ ਆਪਾਂ ਤੁਹਾਨੂੰ ਖੋਲ ਕੇ ਦਿਖਾਉਣੇ ਆ। ਤੇ ਇਹ ਜਸ਼ਨ ਦੇ ਕੱਪੜਿਆਂ ਦੇ ਪੈਸੇ ਭੇਜੇ ਆ। ਬਹੁਤ ਬਹੁਤ ਧੰਨਵਾਦ ਭੈਣ ਦਾ ਜੀ ਹਨਾ, ਇੰਨਾ ਪਿਆਰ ਦੇਣ ਲਈ। ਤੇ ਆਪਾਂ ਸੂਟ ਸੂਟ ਖੋਲ ਕੇ ਦਿਖਾਉਣੇ ਆ। ਐਡੀ ਸੋਹਣਾ ਸੋਹਣਾ ਸੂਟ ਹੈ, ਬਹੁਤ ਹੀ ਜੱਚਵੀਂ ਕਢਾਈ ਹੈ। ਤੇ ਐ ਨਹੀਂਗਾ ਵੀ ਕਢਾਈ ਖਰਾਬ ਹੋ ਜੂਗੀ, ਕਿਵੇਂ ਮਰਜ਼ੀ ਆਪਾਂ ਉਹ ਕਰ ਚੱਲੀਏ। ਤੇ ਇਹ ਹੈਗੀ ਹੈ ਜੀ ਇਹਦੇ ਨਾਲ ਚੁੰਨੀ, ਚੁੰਨੀ ਦੇ ਉੱਤੇ ਵੀ ਵਰਕ ਹੈ ਇਸ ਤਰ੍ਹਾਂ, ਆ ਦੇਖੋ। ਤੇ ਇਹ ਹੈਗਾ ਜੀ ਸੂਟ। ਸੂਟ ਤੁਹਾਨੂੰ ਸਾਰਾ ਦਿਖਾਉਣੇ ਆਪਾਂ। ਇਹ ਸੂਟ ਮੈਂ ਖੜੀ ਹੋ ਕੇ ਸਮਾਰ ਕੇ ਦਿਖਾਉਣੀ। ਪੈਸੇ ਭੱਜ ਗਏ ਜਸਨੇ ਦੇ। ਚੰਨ ਜਾਂ ਨਹੀਂ ਪੈਂਦਾ ਪੁੱਤ ਇੱਧਰ ਹੋ।
ਪੈਂਦਾ।
ਠੀਕ ਹੈ। ਲਓ ਜੀ, ਇਹ ਹੈਗਾ ਸੂਟ, ਸੂਟ ਦਾ ਫਰੰਟ ਹੈ ਇਹ ਇਸ ਤਰ੍ਹਾਂ। ਤੇ ਕਢਾਈ ਚੈੱਕ ਕਰੋ ਤੁਸੀਂ ਸਾਰੇ ਜਾਣੇ, ਕਿੱਡੀ ਸੋਹਣੀ ਕਢਾਈ ਆ। ਆਹ ਗਲੇ ਦਾ, ਗਲੇ ਤੇ ਵਰਕ ਹੈ, ਕਢਾਈ ਕਰੀ ਹੋਈ ਹੈ ਤੇ ਬਹੁਤ ਹੀ ਜੱਚਵੀਂ ਕਢਾਈ ਹੈ ਤੇ ਕਲਰ ਵੀ ਬਹੁਤ ਜ਼ਿਆਦਾ ਪਿਆਰਾ ਗਾ ਤੇ ਬਹੁਤ ਜ਼ਿਆਦਾ ਸੋਹਣਾ ਭੈਣੇ। ਬਹੁਤ ਬਹੁਤ thank you ਜੀ ਇੰਨਾ ਮਾਣ ਦੇਣ ਦੇ ਲਈ ਹਨਾ, ਤੇ ਇੰਨਾ ਪਿਆਰ ਦੇਣ ਦੇ ਲਈ ਬਹੁਤ ਬਹੁਤ ਧੰਨਵਾਦ ਭੈਣ ਦਾ। ਤੇ ਕਿਉਂਕਿ ਇਹ ਵੀ ਪਿਆਰ ਹੁੰਦਾ ਜੀ ਹਨਾ, ਨਹੀਂ ਅੱਜ ਕੱਲ੍ਹ ਆਖ ਦਿੰਦੇ ਆ ਅਗਲਾ ਹਨਾ, ਆਖ ਦਿੰਦੇ ਨਹੀਂ ਹੁੰਦੇ ਕਿ ਚੁੰਡੀ ਨਹੀਂ ਵਢਾਉਂਦਾ ਅਗਲਾ। ਤੇ ਇੰਨਾ ਪਿਆਰ ਦੇਣ ਲਈ ਬਹੁਤ ਬਹੁਤ ਧੰਨਵਾਦ ਭੈਣ ਦਾ, ਸ਼ੁਕਰੀਆ ਭੈਣ ਤੇ ਹਨਾ ਇੰਨਾ ਸਾਨੂੰ ਸਮਝਣ ਲਈ। ਤੇ ਸਾਡੇ ਜਵਾਕਾਂ ਵਾਸਤੇ ਕੱਪੜੇ ਔਰ ਕੱਪੜਿਆਂ ਦੇ ਪੈਸੇ ਭੇਜੇ, ਪ੍ਰੀਤ ਵਾਸਤੇ ਤੇ ਮੇਰੇ ਵਾਸਤੇ ਤੇ ਰਮਣੇ ਭੈਣ ਵਾਸਤੇ ਸੂਟ ਭੇਜਿਆ। ਤੇ ਬਹੁਤ ਬਹੁਤ ਧੰਨਵਾਦ, ਦਿਲ ਤੋਂ ਧੰਨਵਾਦ ਭੈਣੇ ਤੇਰਾ। ਤੇ ਚਲੋ ਜੀ, ਮੌਸਮ ਥੋੜਾ ਜਿਹਾ ਖਰਾਬ ਹੋਇਆ ਪਿਆ ਤੇ ਐਂ ਲੱਗਦਾ ਵੀ ਮੀਂਹ ਆਊਗਾ ਤੇ ਗਰਮੈਸ਼ ਬਹੁਤ ਜ਼ਿਆਦਾ ਹੋਈ ਪਈ ਹੈ ਤੇ ਪੂਰਾ ਬੱਦਲ ਬਣਿਆ ਪਿਆ। ਤੇ ਚਲੋ ਜੀ, ਫਿਰ ਆਪਾਂ ਹੋਰ ਕੰਮ ਧੰਦੇ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਲਓ ਜੀ, ਆ ਗਿਆ ਆਪਣੇ ਮੀਂਹ। ਹੁਣੇ ਤੌਲਗੇ ਤੂਲਗੇ ਲਾਏ ਆ, ਪਹਿਲਾਂ ਤੌਲਗੇ ਬਾਹਰ ਸੀਗੇ। ਦੇਖੋ ਕਿੱਡੀ ਮੋਟੀ ਕਣੀ ਦਾ ਮੀਂਹ ਆ ਰਿਹਾ, ਪਤਾ ਹੀ ਸੀਗਾ ਆਊਗਾ। ਬਾਹਲਾ ਰੱਬ ਗਰਮੈਸ਼ ਕਰ ਰੱਖੀ ਸੀ ਰੱਬ ਨੇ ਦੋ ਦਿਨਾਂ ਦੀ, ਤੇ ਪੂਰਾ ਆਏ ਨਾ ਗੇੜੇ ਖਾਂਦਾ ਫਿਰਦਾ ਸੀ। ਤੇ ਕੱਲ ਦਾ ਤੇ ਅੱਜ ਦਾ ਦੋ ਦਿਨ ਹੋ ਗਏ ਪੂਰਾ ਚੱਲਦਾ ਸੀਗਾ। ਲਓ ਜੀ, ਮੰਮੀ ਪਲੱਗ ਚੱਕੀ ਜਾਂਦੇ ਆ, ਕੂਲਰ ਲਾਉਣੇ ਹੁੰਦੇ ਨਾ ਪਸ਼ੂਆਂ ਨੂੰ ਵਾਸਤੇ ਪਾਊਡਰ ਜੇ ਤੇ। ਲਓ ਜੀ, ਓ ਮਾਈ ਗੋਡ, ਹੁਣ ਤਾਂ ਜੀ ਫਸਲਾਂ ਖਰਾਬ ਕਰਨਾ, ਝੋਨੇ ਖਰਾਬ ਕਰੂਗਾ। ਕੇਰਾ ਤਾਂ ਬਾਛੜ ਉਧਰਲੀ ਹੈ ਨਹੀਂ ਜੀ, ਰਸੋਈ ਦੇ ਵਿੱਚ ਗੱਟਾ ਵੀ ਨਹੀਂ ਲਾਇਆ ਆਪਾਂ ਤਾਂ। ਪਰ ਇੰਨਾ ਜ਼ਿਆਦਾ ਨਹੀਂ ਆਊਗਾ ਥੋੜਾ ਹੀ, ਕਿਉਂਕਿ ਇੱਧਰਲੇ ਪਾਸੇ ਜੀ ਬਣਿਆ ਹੋਇਆ, ਇੱਧਰ ਸਾਫ਼ ਹੈ। ਦੇਖੋ ਹੁਣ ਵੀ ਦੀ ਪਤਾ ਨਹੀਂ ਜਿਸ ਤਰ੍ਹਾਂ ਕਿ ਉਹ ਆਦੇ ਹਟ ਗਈਆਂ। ਸੋ ਬਸ ਕੀ ਕਰਾਉਣਾ ਜੀ, ਹੁਣ ਤਾਂ ਖਰਾਬ ਕਰੂਗਾ ਹਨਾ ਫਸਲਾਂ। ਵਧੀਆ ਝੋਨੇ ਆ ਰਹੇ ਆ, ਝੋਨੇ ਹੁਣ ਦਸ ਦਿਨਾਂ ਦੇ ਵਿੱਚ ਵਿੱਚ ਆ ਜਾਣਗੇ ਵਧੀਆ, ਦਸ ਪੰਦਰਾਂ ਦਿਨਾਂ ਦੇ ਵਿੱਚ ਵਿੱਚ। ਬਸ ਹੁਣ ਤਾਂ ਰੱਬ ਖਰਾਬ ਨਾ ਕਰੇ। ਲਓ ਜੀ, ਬਸ ਲੱਗਦੇ ਆ ਆਪਣੇ ਕੰਮ ਧੰਦੇ। ਟਾਈਮ ਤਿੰਨ ਦਾ ਹੋ ਗਿਆ ਤੇ ਥੋੜਾ ਜਿਹਾ ਆਪਾਂ ਸੂਟ ਤੇ ਕਰੀ ਜਾਂਦੇ ਆ ਵਰਕ, ਹਜੇ ਥੋੜਾ ਮੈਂ ਹੋਰ ਕਰ ਲਈਏ, ਘੰਟਾ ਕੁ ਲਾ ਦਈਏ, ਤਿੰਨ ਵੱਜ ਗਏ ਸਹੀ। ਤੇ ਫੇਰ ਆਪਾਂ ਕੰਮ ਧੰਦੇ ਲੱਗ ਜਾਂਗੇ। ਫੇਰ ਆ ਗਿਆ, ਦੇਖੋ ਕਣੇ ਗਏ ਜਸ਼ਨ, ਐਡੇ ਐਡੇ ਕਣੀਆਂ ਓਏ ਢਾਲਿਆਂ ਜਿੱਡੀਆਂ ਜਿੱਡੀਆਂ ਪੁੱਤ। ਬਸ ਪਸ਼ੂਆਂ ਥੱਲੇ ਸੂਗ ਮਾਰ ਜੂਗਾ ਜੀ ਰੱਬ। ਵਧੀਆ ਸੁੱਕਮ ਸੁੱਕਾ ਥਾਂ ਹੁੰਦਾ, ਕੱਚੇ ਥਾਂ ਦਾ ਤੁਹਾਨੂੰ ਪਤਾ ਪਸ਼ੂਆਂ ਦਾ ਔਖਾ ਹੋ ਜਾਂਦਾ ਗਾ।
ਲਓ ਜੀ, ਭਾਂਡੇ ਭੁੰਡੇ ਚੱਕਦੇ ਤੇ ਹਜੇ ਵੀ ਇੰਨੀ ਜ਼ਿਆਦਾ ਗਰਮੀ ਆ ਨਾ, ਕੋਈ ਹਾਲ ਨਹੀਂ। ਮੰਮੀ ਅੱਗ ਹੀ ਲੱਗੀ ਹੈ।
ਖਤਨੇ ਕੱਟ ਰੱਖ ਫੇਰ ਨਾ ਆ ਜਾਵੇ।
ਹੋਰ ਪਤਾ ਹੀ ਨਹੀਂ ਹੈਗਾ। ਹੁਣ ਤਾਂ ਨਾ ਹੀ ਆਵੇ।
ਹੁਣ ਤਾਂ ਸਾਫ਼ ਆ।
ਜਸ਼ਨ ਆਪਣਾ ਝੋਨਾ ਦੇਖ ਕੇ ਆਇਆ ਸੀ, ਇਹਨੂੰ ਝੋਨੇ ਦਾ ਫਿਕਰ ਪੈ ਗਿਆ।
ਨਹੀਂ, ਸਹੀ ਹੈ, ਚੱਲ।
ਸਹੀ ਹੈ ਝੋਨਾ ਤਾਂ।
ਆ ਤਾਂ ਇੱਥੇ ਹਵਾ ਜੀ ਪੈ ਗਈ, ਪਤਾ ਨਹੀਂ ਕਿਹੜੇ ਲੋੜ ਤੇ।
ਉਹ ਇੱਥੋਂ ਹਵਾ ਨਹੀਂ ਕ੍ਰਾਸ ਹੁੰਦੀ, ਘਰ ਆ ਜਾਂਦਾ ਆਪਣਾ, ਰੌਲਾ ਜਿਹਾ ਪੈ ਗਿਆ।
ਤੇ ਉਹ ਸੜਕ ਨਾਲ ਵੀ। ਉਹ ਸੜਕ ਕੋਲੇ ਤਾਂ ਕਿਹੜਾ ਘਰ ਹੈ?
ਉੱਥੇ ਵੀ ਉਹ ਸੜਕ ਉੱਚੀ ਹੈ, ਬਾਹਰ ਆਪਣਾ ਨਹੀਂ ਗਾ, ਐਂ ਵੀ ਫਰਕ ਪੈਂਦਾ। ਲਓ ਜੀ, ਇੱਥੋਂ ਸਾਰੀਆਂ ਤੁਸੀਂ ਆਖੋਗੇ ਇਸ ਵੇਲੇ ਤੋਂ ਪੋਚਾ ਲਾਈ ਜਾਂਦੀ ਹੈ। ਨਹੀਂ, ਮਤਲਬ ਅੱਠ ਵਜੇ ਤੋਂ ਕਿਹੜਾ ਟਾਈਮ ਹੁੰਦਾ, ਆਪਾਂ ਤਾਂ ਅੱਠ ਹੀ ਲਾਉਣੇ ਹੁੰਦੇ ਆ। ਸਾਰੀ ਇੱਥੋਂ ਗੈਲਰੀ ਚ ਆਉਂਦੀ ਤੇ ਸਾਰੀ ਸਵਾਦ ਦਾ ਦੇਖੋ ਕੀ ਹਾਲ। ਤਾਂ ਮੇਰੀ ਨਿਗਾਹ ਪੈ ਗਈ ਪ੍ਰੈਸ ਦੇ ਟੇਬਲ ਦੇ ਉੱਤੋਂ ਜਮਾ ਚੋਣ ਲੱਗ ਗਈ। ਦੋ ਦਾ ਮੈਂ ਕੱਪੜੇ ਪਰੇ ਕਰਤੇ, ਟਰਮ ਪ੍ਰੈਸ ਵਾਲਾ ਮੇਰੀ ਖਿੱਚਦਾ ਪਰੇ ਨੂੰ। ਤੇ ਅੱਜ ਤਾਂ ਜੀ ਪਤਾ ਨਹੀਂ ਥੋੜਾ ਜਿਹਾ ਮੀਂਹ ਸੀ, ਫਿਰ ਵੀ ਚੋਣ ਲੱਗ ਗਈ, ਪਤਾ ਨਹੀਂ ਕੀ ਗੱਲ ਹੈ, ਪਤਾ ਨਹੀਂ ਭਾਈ ਤੇਜ਼ ਵਾਲੀ ਸੀਗਾ। ਦਸ ਮਿੰਟਾਂ ਦੇ ਵਿੱਚ ਵਿੱਚ ਪਰ ਰੱਬ ਕੀ ਕੁਛ ਕਰ ਗਿਆ। ਲਓ ਜੀ, ਮੈਸਾਂ ਨਾ ਜਮਾਂ ਲਿਬੜ ਗਈਆਂ ਆਪਣੀਆਂ ਤੇ ਮੰਮੀ ਨਵਾਈ ਜਾਂਦੇ ਆ ਤੇ ਪੋਚਾ ਆਪਾਂ ਲਾਤਾ। ਜਸ਼ਨ ਆਪਣਾ ਗਿਆ ਹੈਗਾ ਟਮਾਟਰ ਲੈਣ। ਅੱਜ ਆਪਾਂ ਟਮਾਟਰ ਤੇ ਗੰਢਿਆਂ ਦੀ ਬਣਾਵਾਂਗੇ ਚਟਨੀ, ਬਣਾਉਂਦੇ ਹੁੰਦੇ ਆ ਜਿਹੜੀ ਤਲਕੇ ਜੇ। ਲਓ ਜੀ, ਮੰਮੀ ਨਵਾਈ ਜਾਂਦੇ ਆ ਮੈਸਾਂ ਨੂੰ। ਆ ਤਾਂ ਬਾਹਲਾ ਹੀ ਬਾਹਲਾ ਜਮਾ ਭੂਤ ਬਣ ਗਈ ਸੀ, ਤਾਂ ਐਂ ਲੱਗਦਾ ਸੀ ਜਿਵੇਂ ਬੂਰੀ ਮੱਝ ਹੁੰਦੀ ਹੈ ਕਿ ਨਹੀਂ ਮੰਮੀ?
ਇਹ ਤਾਂ ਵਾਲੀ ਚੰਦਰੀ।
ਹੂੰ
ਇਹ ਤਾਂ ਮਾੜਾ ਜਿਹਾ ਚਿੱਕੜ ਦੇਖ ਜੀ।
ਹੂੰ ਚਿੱਕੜ 'ਚ ਤਾਂ ਬੈਠੂ ਬੈਠੂ, ਇਹ ਤਾਂ ਟੋਬੇ 'ਚ ਛੱਡਣ ਵਾਲੀ ਮਤਲਬ ਸਾਰਾ ਦਿਨ ਨਾ ਨਿਕਲੇ ਹਨਾ।
ਇਹਦਾ ਨਾ ਨਿਕਲੇ ਤਾਂ ਸੌ ਕਢਣਾ ਜਾਵੇ।
ਹੂੰ
ਸੈਂਜੀ ਖੋਲੀ ਜੀ ਤੇ ਪੈਪ ਨਾਲ ਮਾਉਣਾ ਨਹੀਂ, ਬਾਲਟੀ ਨਾਲ ਕੀ ਹੁੰਦਾ।
ਹੋਰ ਇਹ ਤਾਂ ਪੈਪ ਨਾਲ ਨਵਾਉਣ ਵਾਲੀ ਹੈ। ਲਓ ਜੀ, ਜਸ਼ਨ ਦੇ ਡੈਡੀ। ਅੱਜ ਨਾ ਟੋਏ ਦੇ ਵਿੱਚ ਪਾਣੀ ਜਿਹਾ ਪੈ ਗਿਆ, ਪਰ ਇਹਨਾਂ ਨੇ ਬੰਨ ਜਿਹਾ ਤਾਂ ਪਾਤਾ ਸੀਗਾ, ਪਰ ਫੇਰ ਵੀ ਮਾੜਾ ਮੋਟਾ ਜਿਹਾ ਪੈ ਗਿਆ। ਬਸ ਚਾਰ ਲਾ ਦੇਣਗੇ ਸੁੱਕਣਾ ਹੁਣ, ਤੜਕੇ ਨੂੰ ਮੁਸਕ ਜੀ ਉੱਡ ਜੂਗੀ, ਨਾਲੇ ਸੁੱਕ ਬਰੂਰਾ ਜਿਹਾ ਹੋ ਜਾਂਦਾ ਵਧੀਆ। ਬਸ ਜੀ, ਮੈਂ ਵੀ ਜਸ਼ਨ ਨੂੰ ਉਡੀਕਦੀ ਹਾਂ ਅੱਜ ਜਸ਼ਨ ਤੇ ਫਿਰ ਪਹਿਲਾਂ ਗੰਢੇ ਚੀਰਦੀ ਹਾਂ, ਉਹਨੇ ਆ ਜਾਊਗਾ ਟਮਾਟਰ ਲੈ ਕੇ। ਬਸ ਗੰਢਿਆਂ ਦੀ ਤੇ ਟਮਾਟਰਾਂ ਦੀ ਬਣਾਵਾਂਗੇ ਤੇ ਤੜਕੇ ਜੇ ਬਸ। ਹਾਂ, ਆਉਂਦੀ ਆ, ਆਉਂਦੀ ਆ, ਫਿਰ ਤੇਰੀ ਵਾਰੀ ਹੈ। ਜਮਾਂ ਗਾਈਆਂ ਨਹੀਂ ਬਹਿੰਦੀਆਂ ਜੀ, ਮੀਂਹ ਆਏ ਦੇ ਤੋਂ ਬਾਅਦ ਨਹੀਂ ਬਹਿੰਦੀਆਂ। ਇਹ ਦੋਨੇ ਸੋ ਪਤਾ ਨਹੀਂ ਮੈਸਾਂ ਦੀ ਆਦਤ ਹੀ ਹੁੰਦੀ ਹੈ, ਇਹ ਪੂਰਾ ਉਹ ਕਰਦੀ ਆ। ਪੂਰਾ ਟੁੱਟਵਾਂ ਮੀਂਹ ਸੀਗਾ ਜੀ ਤੇ ਚੌਂਤਰਾ ਐ ਵਧੀਆ ਬਣਾ ਗਿਆ ਚੌਂਤਰਾ, ਵਧੀਆ ਉਹ ਹੋ ਗਿਆ ਪੂਰਾ ਨਾ, ਜ਼ੋਰ ਦਾ ਮੀਂਹ ਸੀ ਪੂਰਾ, ਐ ਕਿਣਮਣ ਕਿਣਮਣ ਜਿਹੀ ਹੈ ਨਹੀਂ ਸੀ। ਤੇ ਇੱਕ ਪੋਚਾ ਜਿਹਾ ਹੋਰ ਘਸਾ ਕੇ ਆਉਣੀ ਆ ਜੀ ਮੈਂ ਰਸੋਈ ਦੇ ਵਿੱਚ ਆਪਣੀ। ਆਹ ਬਾਰੀ ਵੀ ਦੀ ਮਾੜੀ ਜਿਹੀ ਬਾਛੜ ਜੀ ਬਾਗੀ, ਫੇਰ ਵੀ ਪਾਣੀ ਜਿਹਾ ਖੜਾ। ਮੈਂ ਕਿਹਾ ਚਲੋ ਰਸੋਈ ਰਸੋਈ ਚਲਾਇਆ ਮੈਂ, ਇੰਨੇ ਜਸ਼ਨ ਆ ਜਾਊਗਾ।
ਲਓ ਜੀ, ਆਪਾਂ ਬਣਾਉਣ ਲੱਗ ਗਏ
ਚਟਨੀ।
ਮੰਮੀ ਨੂੰ ਚਟਨੀਆਂ ਦੇਣ ਚਟਨੀ।
ਹੂੰ।
ਕੇਰਾ ਅੱਗ ਥੋੜੀ ਜਿਹੀ ਔਖੀ ਚੱਲੂਗੀ।
ਸਬਜ਼ੀ ਸਬਜ਼ੀ ਬਣ ਜਾਂਦੀ ਹੈ ਜਦੋਂ ਗੰਢੇ ਪਾ ਲਏ, ਟਮਾਟਰ ਪਾ ਤਾ, ਲੂਣ ਮਿਰਚਾਂ ਪਾ ਤਾ, ਮਸਾਲੇ ਪਾ ਤੇ।
ਹਾਂ, ਇਹ ਤਾਂ ਹੈ, ਸਬਜ਼ੀ ਹੋ ਜਾਂਦੀ ਹੈ ਵੀ।
ਇੰਨਾ ਵੀ ਪਾਣੀ ਨਹੀਂ ਪਾਉਂਦੇ ਆਪਾਂ।
ਅੱਜ ਆਪਾਂ ਆਪਣੇ ਦਾ ਰਾਸ਼ਨ ਦਾ ਡਿਪੂ ਵਾਲੀ ਨਵੀਂ ਬੋਤਲ ਖੋਲਾਂਗੇ। ਉਹ ਤੇਲ
ਬਾਕੀ ਸਾਰੀਆਂ ਖਤਮ ਹੈ।
ਉਹ ਸਾਰੀਆਂ ਕਿਹੜੀਆਂ, ਆਪਣੇ ਘਰ ਦਾ ਤੇਲ ਪਿਆ ਸੀ ਜਿਹੜਾ, ਉਹ ਵਰਤਿਆ ਆਪਾਂ, ਕਿੰਨੇ ਦਿਨ ਹੋ ਗਏ, ਹੁਣ ਤਾਂ ਕਿੱਦੇ ਦੀ ਮੁੱਕੀ ਹੈ।
ਹੋਰ ਤਾਂ ਕੋਈ ਬੋਤਲ ਹੈ ਨਹੀਂ?
ਬਸ ਆਹੀ ਹੈ ਦੀਪੂ ਵਾਲੀ।
ਜੇ ਜੇ ਮਿਲਦੀ ਹੈ ਤਾਂ ਕਿਸੇ
ਹਮ।
ਉਹਨੂੰ ਕੇ ਨਮਸਾ ਕਰ ਚੌੜੀਆਂ।
ਲਓ ਜੀ, ਮੱਚ ਪਾਣੀ ਭੈਣੇ, ਕਿਉਂ ਪਕਾਈ ਕਰਾਉਣੀ ਹੈ? ਇੱਕ ਤਾਂ ਗਰਮੀ ਅੱਤ ਦੀ,
ਲਾਈਟ ਹੀ ਹੈ ਨਹੀਂ। ਹੂੰ।
ਹੋਰ ਕਲੈਟ ਹੈ ਨਹੀਂ, ਕਿਹੜਾ ਹੀ ਬਣਾਉਣੀ ਚੱਲੂਗੀ ਤਾਂ।
ਕਿਹੜਾ ਚੜ ਜਾਣ ਦੇ, ਤੇਰੀ ਪਤੀਲੀ ਲਾ ਲਾ।
ਨਹੀਂ ਨਹੀਂ, ਚੱਲੂਗੀ।
ਮੇਰਾ ਚੜ੍ਹਦੀ ਫੇਰ ਤਾਂ ਨਹੀਂ ਹੋਈ ਦੀ।
ਉਹ ਜਿਹੜੇ ਮੈਂ ਹੁਣੀ ਬਾਹਰੋਂ ਡੱਕੇ ਜਿਹੇ ਇਕੱਠੇ ਕਰਕੇ ਲਈ, ਉਹ ਥੋੜੇ ਜਿਹੇ ਸਲਾਬ ਫੜ ਗਏ।
ਉਹ ਗਿੱਲੇ ਹੋਣਗੇ।
ਜੀਰਾ ਮੰਗਾਉਣਾ ਭੁੱਲ ਜਾਂਦੇ ਆ ਰੋਜ਼।
ਗਾਂ ਤੋਂ ਆਖਾਂਗੇ ਸਵੇਰ ਹਿਸਾਬ ਕਰੋ, ਗਾਂ ਤੋਂ ਲਿਆਓ ਚਾਲੀ ਰੁਪਈਆ ਦਾ ਬਾਬਾ ਚਿਰ ਕੱਟ ਗਈ।
ਹੋਰ ਗਾਂਹ ਤੋਂ ਲਿਆਉਣਾ ਪਊ। ਇੱਥੇ ਤਾਂ ਜੀ ਦੁਕਾਨ ਤੋਂ ਲਿਆਉਣੇ ਆ ਜਿਹੜੀ ਤੋਂ ਆਪਾਂ ਅੰਕਲ ਵੀਡੀਓ ਦੇਖਦੇ ਆ ਆਪਣੀ, ਉਹ ਵੀ ਆਖਣਗੇ ਆਏ ਆਂਦੇ ਆ ਵੀ ਜਿਹੜਾ ਭਲਾ ਦੀ ਗਾਂਹ ਤੋਂ ਲੈ ਕੇ ਭਲਾ ਇੱਥੋਂ ਜਿਹੜਾ ਪੁੜੀਆਂ ਵਾਲਾ ਲਿਆਉਣੇ ਆ, ਪੁੜੀਆਂ ਦੇ ਵਿੱਚ ਜਮੀ ਥੋੜਾ ਜਿਹਾ ਹੁੰਦਾ। ਤੇ ਜੇ ਆਪਾਂ ਉਧਰੋਂ ਸੌਦਾ ਪੱਤਾ ਲਿਆਉਣਾ ਜਿੱਥੋਂ ਗਾਂਹ ਵੱਡੀਆਂ ਦੁਕਾਨਾਂ ਤੋਂ ਖੁੱਲਾ ਲੈ ਕੇ ਆਉਣੇ ਆ, ਉੱਥੇ ਵਾਹਵਾ ਆ ਜਾਂਦਾ।
ਤੇ ਦਸ ਰੁਪਈਏ ਦੀ ਖਿਲਾਫ ਆਪਣੀ ਸੀ।
ਹਾਂ, ਬਸ ਇੱਕ ਪੁੜੀ ਚ ਪੁੜੀ ਦਾ ਕਰਕੇ ਮਸ਼ਹੂਰ ਹੋ ਜਾਂਦਾ ਵੀ ਪੁੜੀ ਵਾਲਾ ਜੀਰਾ ਹਨਾ। ਗਰਮੀ ਹੈ ਨਾ ਪੁੱਤ।
ਜਾਂ ਲਵੇ ਵੇਖਣਾ ਆਉਂਦਾ ਉਹਨਾਂ ਤੋਂ।
ਹੂੰ, ਕੋਈ ਨਹੀਂ, ਆਪਣਾ ਤੇਲ ਕੜਕ ਜਾਂਦੇ ਉਹਨੇ।
ਤਾਂ ਪੱਖੀ ਲੈ ਜਾ।
ਲਓ ਜੀ, ਤੇਲ ਆਪਣਾ ਹੋ ਗਿਆ ਫਰਾਈ।
ਇਹ ਜਿੰਨਾ ਕੀ ਕੋ ਖਾਇਆ ਭਾਵੇਂ ਛੱਡੀ ਹੋਈ।
ਜੀਰਾ ਹੈ ਨਹੀਂ, ਜੀਰੇ ਤੋਂ ਬਿਨਾਂ ਥੋੜਾ ਜਿਹਾ ਆਪਣਾ ਜਸ਼ਨ ਨੂੰ ਜੀਰਾ ਬਹੁਤ ਜ਼ਿਆਦਾ ਪਸੰਦ ਆ।
ਮੈਂ ਚਲੋ ਹਾਂ ਫਿਰ।
ਇਹਨੂੰ ਵੀ ਰਾਇਤਾ ਰੂਤਾ ਪਾਉਂਦੇ ਜੀ ਨਾ ਜਦੋਂ, ਫਿਰ ਜੀਰਾ ਫੁੱਲ ਪਵਾਉਂਦਾ ਹਨਾ ਜਸ਼ਨ।
ਕੱਲ ਨੂੰ ਗੋਲੀਆਂ ਨੂੰ ਮੈਂ।
ਲਓ ਜੀ, ਹੁਣ ਬਣ ਗਈ ਤਾਂ ਹੁਣ ਅੱਗ ਚੜ ਗਈ ਨਾ ਲੱਕੜਾਂ ਨੂੰ ਕਿਰਾ ਤਾਂ ਮੋਟੀਆਂ।
ਪਾਣੀ ਹੈ ਨਹੀਂ ਕਿ ਠੰਡਾ ਬੀਬੀ ਇਹਦੇ ਚ?
ਠੀਕ ਆ ਪੁੱਤ।
ਬਰਫ਼ ਕਿਦੋਂ ਕੋ ਪਾਈ ਹੈ?
ਪਾਉਣੀ ਆ, ਹਜੇ ਤਾਂ ਪਾਈ ਨਹੀਂ, ਤੜਕੇ ਦੀ ਪਾਈ ਆ ਬਰਫ ਸੁਣਿਆ ਆ। ਹੁਣ ਪਾ ਦਿੰਦੇ ਆ ਇਹਨੂੰ ਧੱਕ ਕੇ। ਚੱਲ ਬਸ ਬੰਦ, ਫਿਰ ਹਜੇ ਟਾਈਮ ਲੱਗੂਗਾ, ਬਣਾਉਗੀ ਹੌਲੀ ਹੌਲੀ। ਆਹ ਕਿਹਦਾ ਫੋਨ ਜਾਈ ਜਾਂਦਾ ਕਿ ਹਾਰਨਾ ਕਿਸੇ ਦਾ?
ਹਾਰਨ।
ਲਓ ਜੀ, ਬਸ ਸਬਜ਼ੀ ਆਪਣੀ ਸਬਜ਼ੀ ਨਿਕਲਦਾ ਮੂੰਹ ਚੋਂ, ਦਾਲ ਬਣ ਗਈ।
ਦਾਲ ਕੀ ਹੈ? ਚਟਨੀ ਹੈ।
ਉਹ ਕੁਛ ਨਹੀਂ ਲਾ ਲਾ
ਅੰਮੀ ਜੇ ਚਟਨੀ ਹੈ।
ਕੈਂਪਰ 'ਚ ਬਰਫ਼ ਪਾਉਂਦੇ ਪਾਉਂਦੇ ਬਣ ਗਈ।
ਹੈ ਕਿੱਥੇ ਬਣੀ ਹੈ?
ਬਣ ਗਈ, ਬਸ ਲੂਣ ਮਿਰਚ ਰਹਿ ਗਿਆ ਪਾਉਣ ਵਾਲਾ। ਲੂਣ ਮਿਰਚ ਪੈ ਕੇ ਹੋ ਜੂਗੀ। ਤੈਨੂੰ ਆਏ ਲੱਗਦਾ ਵੀ ਕਲਰ ਨਹੀਂ ਆਇਆ ਵਧੀਆ, ਵੀ ਕਲਰ ਜਿਹਾ ਨਹੀਂ ਆਇਆ।
ਵਾਹਿਗੁਰੂ। ਹੈ। ਹੂੰ
ਹੋਰ ਚੈੱਕ ਕਰ, ਇਹ 'ਚ ਨਾ ਹਲਦੀ ਥੋੜੀ ਜਿਹੀ ਘੱਟ ਪੈਂਦੀ ਹੈ, ਜ਼ਿਆਦਾ ਨਹੀਂ ਪੈਂਦੀ, ਫਿਰ ਬਾਹਲਾ ਸੋਹਣਾ ਕਲਰ ਆਉਂਦਾ। ਜੇ ਆਪਾਂ ਹਲਦੀ ਜ਼ਿਆਦਾ ਪਾ ਦਈਏ ਫਿਰ ਇਹ ਕੜੱਪਣ ਜਿਹੀ ਹੋ ਜਾਂਦੀ ਹੈ। ਹਜੇ ਵੀ ਨਹੀਂ ਲੱਗਦੀ,
ਹੂੰ ਥੋੜੀ ਥੋੜੀ ਲੱਗਦੀ ਹੈ।
ਬਣ ਗਈ ਬਸ। ਆਹ ਹੋ ਜੇ ਥੋੜਾ ਜਿਹਾ ਰੰਗ ਹੋਰ ਹੋਊਗਾ, ਜਿਵੇਂ ਜਿਵੇਂ ਹਜੇ ਇਹਨੂੰ ਸੇਕ ਲੱਗੂਗਾ। ਉਹਨੇ ਆਪਾਂ ਜਿਹੜਾ ਦਿਨ ਵਾਲਾ ਦੁੱਧ ਆ ਉਹ ਕੱਢ ਲੈਣੇ ਆ ਪਤੀਲੀ 'ਚ, ਫਿਰ ਧਰ ਦਾਂਗੇ। ਮਾੜੀ ਮਾੜੀ ਅੱਗ ਤੇ ਦੁੱਧ ਹੋ ਜੂ ਗਰਮ, ਫਿਰ ਹੋ ਜਾਣਗੇ ਧਾਰਾਂ ਗਰਮ। ਲਓ ਜੀ, ਆਪਣੀ ਬਣੀ ਜਾਂਦੀ ਸਬਜ਼ੀ, ਬਸ ਹੁਣ ਇਹ ਤੋਂ ਬਾਅਦ ਦੁੱਧ ਧਰਦੀ ਹਾਂ ਗਰਮ। ਤੇ ਜਸ਼ਨ ਕੁਝ ਕਹਿਣਾ ਚਾਹੁੰਦਾ ਆਪਦੀ ਆਂਟੀ ਨੂੰ
thank you aunty ਭੇਜਣ ਵਾਸਤੇ।
ਗਿਫਟ ਭੇਜਣ ਵਾਸਤੇ ਜੀ, ਕਹਿੰਦਾ ਜਸ਼ਨ thank you ਤੇ ਬਹੁਤ ਬਹੁਤ ਧੰਨਵਾਦ ਭੈਣੇ, ਹਨਾ, ਇੰਨੇ ਜੋਗਾ ਸਾਨੂੰ ਸਮਝਿਆ। ਤੇ ਜਸ਼ਨ ਨੂੰ, ਜਸ਼ਨ ਮੈਨੂੰ ਕਹੀ ਮੰਮੀ ਪੈਸੇ ਸੰਭਾਲ ਕੇ ਰੱਖੀ, ਮੈਂ ਦੀਵਾਲੀ ਤੋਂ ਪਹਿਲਾਂ ਉਹਦਾ ਆਪਦੇ ਵਾਸਤੇ ਕੱਪੜੇ ਲੈ ਕੇ ਆਉਂਗਾ। ਤੇ ਚਲੋ ਜੀ, ਹਨਾ, ਬੱਚਿਆਂ ਨੂੰ ਵੀ ਚਾਅ ਚੜ ਗਿਆ। ਭੈਣ ਦਾ ਬਹੁਤ ਬਹੁਤ ਧੰਨਵਾਦ ਜੀ ਇੰਨਾ ਮਾਣ ਬਖਸ਼ਣ ਲਈ, ਹਨਾ। ਤੇ ਚਲੋ ਜੀ, ਬਸ ਮੈਂ ਦੁੱਧ ਪਾ ਦੋ ਪੁੰਨ ਲਾ ਉਹਨੇ। ਹਾਏ ਇੰਨੀ ਗਰਮੀ ਹੈ ਜੀ, ਲਾਈਟ ਹੈ ਨਹੀਂ। ਅੱਗੇ ਲੈ ਵਧੀਆ ਪੱਖਾ ਲਾ ਕੇ ਧਾਰਾਂ ਕੱਢ ਲੈਂਦੇ ਸੀਗੇ। ਲਾਈਟ ਗਈ ਨੂੰ ਡੇਢ ਘੰਟਾ ਹੋ ਗਿਆ ਤੇ ਹੁਣ ਨਾ ਤਿੰਨ ਦਿਨ ਹੋ ਗਏ, ਪਤਾ ਨਹੀਂ ਕੀ ਚੱਕਰ ਹੈਗਾ, ਤੇ ਡੇਲੀ ਕੱਟ ਲਾਉਂਦੇ ਆ। ਅੱਗੇ ਪਹਿਲਾਂ ਦੋ ਦਿਨ ਦੁਪਹਿਰੇ ਕੱਟ ਲਾਇਆ ਤੇ ਅੱਜ ਦੁਪਹਿਰੇ ਨਹੀਂ ਗਈ, ਤਾਂ ਅੱਜ ਹੁਣ ਅੱਠ ਨੇ ਕੱਟ।
ਦੁਪਹਿਰੇ ਗਈ ਨਹੀਂ?
ਗਈ ਨਹੀਂ ਅੱਜ ਤਾਂ, ਥੋੜਾ ਚਿਰ ਗਈ ਸੀ ਵੀ ਉਦੋਂ ਫਿਰ ਆ ਗਈ। ਅੱਜ ਤਾਂ ਹੁਣ ਬਸ ਪੂਰਾ ਦੋ ਘੰਟੇ ਦਾ ਕੱਟ ਲਾਉਣਗੇ, ਦੋ ਘੰਟੇ ਪੂਰੇ ਕਰਨਗੇ ਆਪਦੇ। ਹੋਰ ਵੀ ਔਖਾ ਹੋ ਜਾਂਦਾ ਪੱਖੇ ਨਾਲ, ਆਪਣੀ ਝੋਟੀ ਜਿਹੀ ਥੋੜੀ ਜਿਹੀ ਊਈਂ ਨਹੀਂ ਖੜਦੀ, ਉਹ ਤਾਂ ਜੇ ਪੱਖਾ ਲੱਗਿਆ ਹੋਵੇ ਫੇਰ ਖੜ ਵੀ ਜਾਂਦੀ ਹੈ। ਅੱਜ ਤਾਂ ਨੱਚੀ ਗਈ ਹੈ, ਮਸਾਂ ਧਾਰ ਕੱਢੀ ਹੈ ਮੰਮੀ ਨੇ, ਅੱਗੇ ਪਿੱਛੇ ਅੱਗੇ ਪਿੱਛੇ ਅੱਡੀ ਟੱਪਾ ਹੀ ਕਰੀ ਜਾਂਦੀ। ਹੁਣ ਫੇਰ ਮੱਛਰ ਹੋ ਜੂਗਾ ਜੀ ਦੁਬਾਰੇ ਵੀ। ਹੁਣ ਚਾਰ ਕਈ ਤਿੰਨ ਚਾਰ ਦਿਨ ਹੋ ਗਏ ਮੱਛਰ ਹੈ ਨਹੀਂ ਸੀ, ਤੜਕੇ ਸੁਨੇਹਾ ਧਾਰਾਂ ਕੱਢਦੇ ਨਾ ਮੱਛਰ ਨਹੀਂ ਹੁੰਦਾ ਸੀਗਾ। ਹੁਣ ਫੇਰ ਹੋ ਜੂਗਾ, ਬਸ ਮੀਂਹ ਪੈ ਗਿਆ ਮੱਛਰ ਫੇਰ ਹੋ ਜੂਗਾ। ਕਿਉਂ ਬਈ ਇਸ ਤਰ੍ਹਾਂ?
ਹੂੰ।
ਉਦੋਂ ਜੀ ਵੀ ਪਹਿਲਾਂ ਸ਼ੁਰੂ ਕਰੀ ਸੀ ਵੀਡੀਓ ਜਸ਼ਨਾ, ਜਿੱਥੇ thank you ਕਹਿੰਦਾ ਸੀ, ਵੀਡੀਓ ਕੱਟਣੀ ਪੈ ਗਈ ਸੀ ਕਿਉਂਕਿ ਫੋਨ ਆ ਗਿਆ ਸੀਗਾ। ਤੇ ਤੇ ਜਸ਼ਨ ਆਪਣਾ ਥੋੜਾ ਜਿਹਾ ਆਪਦੇ ਡੈਡੀ ਵਾਂਗੂ ਘੱਟ ਹੀ ਬੋਲਦਾ ਜੀ, ਉਹ ਤਾਂ ਬਹੁਤ ਬੋਲਦਾ ਆਫ ਕੈਮਰਾ, ਜਦੋਂ ਕੈਮਰਾ ਔਨ ਹੋ ਜਾਂਦਾ ਉਦੋਂ ਨਹੀਂ ਬੋਲਦਾ ਇਹ, ਉਦੋਂ ਘੱਟ ਜਾਂਦੀ ਹੈ ਇਹਦੀ ਆਵਾਜ਼, ਵੋਲੀਅਮ ਇਹਦੀ ਘੱਟ ਹੋ ਜਾਂਦੀ ਹੈ। ਤੇ ਇਹ thank you ਕਹਿੰਦਾ ਸੀ ਆਪਦੀ ਆਂਟੀ ਨੂੰ। ਤੇ ਕਿਉਂਕਿ ਜੀ ਬਹੁਤ ਬਹੁਤ ਧੰਨਵਾਦ ਹੈ ਨਾ ਭੈਣ ਦਾ ਇੰਨਾ ਮਾਣ ਬਖਸ਼ਣ ਲਈ। ਤੇ ਪ੍ਰੀਤ ਹੋਰਾਂ ਨੂੰ ਵੀ ਪੂਰਾ ਚਾਅ ਚੜਿਆ ਪਿਆ, ਕਿਉਂਕਿ ਗਿਫਟ ਮੈਨੂੰ ਤਾਂ ਜੀ ਦੱਸਿਆ ਵੀ ਨਹੀਂ ਭੈਣ ਨੇ, ਮੈਨੂੰ ਤਾਂ ਵੀ ਇੱਕ ਆਖਦੇ ਹੁੰਦੇ ਸਰਪ੍ਰਾਈਜ਼ ਵਾਂਗੂ ਸਰਪ੍ਰਾਈਜ਼ ਹੀ ਮਿਲਿਆਗਾ। ਭੈਣ ਨਾਲ ਤਾਂ ਗੱਲ ਹੋਈ ਹੈ, ਐਡਰੈਸ ਵਗੈਰਾ ਸਾਰਾ ਭੈਣ ਕਾ ਭੈਣ ਕੇ ਘਰ ਦਾ ਲਿਆ ਸੀਗਾ ਤੇ ਉੱਥੇ ਆਇਆ ਸੀਗਾ ਪਾਰਸਲ। ਮੁੜ ਕੇ ਭੈਣ ਨੇ ਆਪਦੇ ਕੱਪੜੇ ਆਪਦੇ ਕੱਢ ਲਏ ਸੀ ਤੇ ਮੁੜ ਕੇ ਮੇਰੇ ਮੇਰਾ ਤੇ ਜਸ਼ਨੇ ਦੇ ਜਿਹੜੇ ਸੀਗੇ ਪੈਸੇ, ਉਹ ਜਸ਼ਨਾ ਜਦੋਂ ਸਕੂਲੋਂ ਆਇਆ ਜਸ਼ਨੇ ਨੂੰ ਫੜਾ ਦਿੱਤੇ ਸੀਗੇ। ਲਓ ਜੀ, ਜਸ਼ਨ ਆਪਣਾ ਨਹਾ ਕੇ ਲੱਗ ਗਿਆ ਸਕੂਲ ਦਾ ਕੰਮ ਕਰਨਾ। ਇਸ ਵੇਲੇ ਕਰਦਾ ਹੁੰਦਾ ਬਸ ਨਹਾ ਕੇ ਨਾ ਛੇ ਵਜੇ ਦੇ ਨਾਲ, ਸਾਢੇ ਛੇ ਵਜੇ ਦੇ ਨਾਲ ਫਿਰ ਕੰਮ ਕਰਨ ਲੱਗ ਜਾਂਦਾ। ਤੇ ਤੌਲੀਆ ਅੰਦਰ ਹੀ ਪਿਆ ਸੀ ਬੈੱਡ ਤੇ ਇਹਦਾ। ਜਸ਼ਨ ਦੇ ਡੈਡੀ ਪਿਆਈ ਜਾਂਦੇ ਪਸ਼ੂਆਂ ਨੂੰ ਪਾਣੀ, ਮੈਂ ਦੁੱਧ ਬਾਅਦ ਪੁਣ ਕੇ ਜੱਗ ਦੇ ਵਿੱਚ ਪਾਤਾ, ਬਸ ਪਤੀਲੀ ਰਹਿ ਗਈ ਮੇਰੇ ਕੋਲ ਮਾਂਜਣ ਵਾਲੀ। ਤੇ ਆਟਾ ਕੋਟਾ ਆਪਾਂ ਗੁੰਨ ਲਿਆ ਤੇ ਬਸ ਆ ਦੁੱਧ ਕੇ ਆਪਾਂ ਢੋਲੀਆਂ 'ਚ ਪਾਇਆ ਪਿਆ, ਜਸ਼ਨ ਦੇ ਡੈਡੀ ਲੈ ਜਾਣਗੇ। ਤੇ ਉਹ ਅੱਜ ਰੋਟੀਆਂ ਬਚੀਆਂ ਪਈਆਂ, ਕੁਛ ਕੱਲ੍ਹ ਵਾਲੀਆਂ ਪਈਆਂ, ਕਿਉਂਕਿ ਹੁਣ ਸੰਨੀ ਤਾਂ ਰਲਦੀ ਨਹੀਂ ਖਲ, ਤੇ ਹੁਣ ਡੈਡੀ ਜਾਣੇ ਕਰਕੇ ਜਿੰਮੀ ਨੇ ਵੀ ਨਹੀਂ ਖਾਧੀ ਢੰਗ ਨਾਲ ਰੋਟੀ, ਤੇ ਪਈਆਂ ਰੋਟੀਆਂ ਹੁਣ ਖਲ 'ਚ ਉਹ 'ਚ ਬਾਲਟੀ 'ਚ ਭਿਉਂ ਦਾਂਗੇ ਕੱਲੀਆਂ ਰੋਟੀਆਂ ਤੇ ਤੂੜੀ 'ਚ ਰਲਾ ਦਾਂਗੇ। ਤੇ ਸਾਰੀਆਂ ਇਕੱਠੀਆਂ ਕਰਕੇ ਕਿੰਨੀਆਂ ਪਈਆਂ ਰੋਟੀਆਂ। ਤੇ ਜਸ਼ਨ ਦੇ ਡੈਡੀ ਪਿਆਈ ਜਾਂਦੇ ਪਾਣੀ ਤੇ ਮੰਮੀ ਕਰੀ ਜਾਂਦੇ ਗੱਲ ਫੋਨ ਤੇ, ਪਤਾ ਨਹੀਂ ਕਿਹਦਾ ਫੋਨ ਆਇਆ ਪਿਆ। ਤੇ ਚਲੋ ਜੀ, ਆਪਾਂ ਇੱਕ ਸੱਚ ਹੋਰ ਗੱਲ ਮੇਰੇ ਯਾਦ ਆ ਗਈ। ਆਪਣੇ ਨਾ ਇੱਕ ਭੈਣ ਨੇ ਕਮੈਂਟ ਕਰਿਆ ਸੀਗਾ, ਉਹ ਪੁੱਛਦੇ ਸੀਗੇ, ਕਹਿੰਦੇ ਦੀਦੀ ਜਿਹੜੀ ਤੁਸੀਂ ਕਢਾਈ ਕਰ ਰਹੇ ਹੋ ਤੇ ਇਹ ਕਾਹਦੇ ਨਾਲ ਕਰ ਰਹੇ ਹੋ, ਉਹਨੂੰ ਜਿਹੜੀ ਵੀ ਧਾਗਾ ਵਰਤ ਰਹੇ ਹੋ ਉਹਨੂੰ ਕੀ ਆਖਦੇ ਆ ਤੇ ਇਸ ਕਢਾਈ ਨੂੰ ਕੀ ਆਖਦੇ ਆ, ਉਹ ਵੀ ਦੱਸਿਓ ਵੀ। ਤੇ ਭੈਣੇ ਇਹ ਕਢਾਈ ਨੂੰ ਕਹਿੰਦੇ ਆ ਜੀ ਨੀਡਲ ਨੀਡਲ ਵਰਕ, ਤੇ ਇਹਨੂੰ ਕਹਿੰਦੇ ਨੇ, ਇਹ ਧਾਗਾ ਹੁੰਦਾ ਜੀ ਥਰੈਡ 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 ਵੱਜਦਾ ਇਹ ਧਾਗਾ। ਤੇ ਗੱਲ ਕਰੇ ਇਹਨੂੰ ਤੁਸੀਂ ਗੁੱਟੀਆਂ ਵਾਲਾ ਧਾਗਾ ਕਹਿ ਦਿਓ, ਜਿਹੜੀ ਆਮ ਆਪਣੀ ਜਿਵੇਂ ਸ਼ੋਪ ਹੁੰਦੀ ਹੈ ਜਿੱਥੋਂ ਆਪਾਂ ਜਿੱਥੋਂ ਲੈਸਾਂ ਵਗੈਰਾ ਮਿਲਦੀਆਂ, ਰੀਲਾਂ ਬੁਕਰਮ ਇਹ ਜਿਹਾ ਸਮਾਨ ਸਾਰਾ ਮਸ਼ੀਨ ਦਾ ਜਿਹੜਾ ਵੀ ਸੂਟਾਂ ਦਾ ਕਢਾਈ ਵਗੈਰਾ ਕਰਨ ਦਾ ਸਮਾਨ, ਉੱਥੋਂ ਆਮ ਤੌਰ 'ਤੇ ਤੁਸੀਂ ਗੁੱਟੀਆਂ ਵਾਲੇ ਕਹਿ ਦਿਓ ਵੀ ਗੁੱਟੀਆਂ ਵਾਲਾ ਧਾਗਾ ਦੇ ਦਿਓ, ਗੁੱਟੀਆਂ ਵਾਲਾ ਧਾਗਾ ਵੀ ਵੱਜਦਾ ਇਹ, ਤੇ ਤੁਹਾਨੂੰ ਦੇ ਦੇਣਗੇ ਜੀ ਉਹ, ਕਿਉਂਕਿ ਹੁਣ ਇਹ ਜ ਬਹੁਤ ਜ਼ਿਆਦਾ ਟਰੈਂਡਿੰਗ ਚੱਲ ਰਿਹਾ, ਇਹਨੂੰ ਸਾਰੇ ਦੁਕਾਨਦਾਰਾਂ ਕੋਲੇ ਸਾਰਿਆਂ ਕੋਲੇ ਅਵੇਲੇਬਲ ਹੈ ਇਹ, ਕਿਸੇ ਦੁਕਾਨਦਾਰ ਤੋਂ ਲੈ ਲਿਓ ਬਸ, ਜਿਹੜੇ ਕੋਲੇ ਵੀ ਜੇ ਲੈਸਾਂ ਵਗੈਰਾ ਹੁੰਦੀਆਂ ਉਹਨਾਂ ਕੋਲੋਂ ਮਿਲ ਜਾਂਦਾ ਇਹ। ਤੇ ਦੇਖੋ ਕਰਲੀਆਂ ਕਿੰਨੀਆਂ ਆ ਰਹੀਆਂ ਲਾਈਟ 'ਤੇ, ਤੇ ਅੱਜ ਤਾਂ ਐਂ ਲੱਗਦਾ ਚਾਂਸ ਵੀ ਕੀੜੇ ਜੇ ਵੀ ਨਾ ਨਿਕਲੇ ਆਉਣ। ਤੇ ਚਲੋ ਜੀ, ਇਸੇ ਦੇ ਨਾਲ ਆਪਾਂ ਇੱਕ ਸੱਚ ਹੋਰ ਫੇਰ ਗਈ ਪੁੱਤ ਲਾਈਟ ਹੋਏ।
ਚੱਕ ਬਾਹਰ ਆ ਜਾ। ਤੇ ਬਾਕੀ ਸਾਰੇ ਜਣੇ ਦੱਸਿਓ ਆਪਣਾ ਸੂਟ ਜਿਹੜਾ ਆਪਾਂ ਰੈਡੀ ਕਰ ਰਹੇ ਆ ਉਹ ਵੀ ਕਿਵੇਂ ਦਾ ਲੱਗਿਆ, ਤੇ ਜਿਹੜਾ ਸੂਟ ਆਪਾਂ ਨੂੰ ਭੈਣ ਨੇ ਭੇਜਿਆ ਮੈਨੂੰ ਤਾਂ ਬਹੁਤ ਜ਼ਿਆਦਾ ਪਸੰਦ ਆਇਆ, ਪਾਇਆ ਹੋਇਆ ਸਿਉਂਤਾ ਹੋਇਆ, ਐਡੀ ਜੱਚਵੀਂ ਕਢਾਈ ਆ, ਬਹੁਤ ਹੀ ਜ਼ਿਆਦਾ ਸੋਹਣਾ ਲੱਗਣਾ। ਤੇ ਬਾਕੀ ਹਜੇ ਭੈਣ ਨੂੰ ਜਿਹੜਾ ਭੇਜਿਆ ਜਾਂ ਪ੍ਰੀਤ ਨੂੰ ਭੇਜਿਆ ਉਹਦਾ ਮੈਂ ਕਲਰ ਨਹੀਂ ਦੇਖਿਆ ਕਿਵੇਂ ਦਾ, ਪਰ ਭੈਣ ਨੇ ਜਿਵੇਂ ਦੱਸਿਆ ਵੀ ਇੱਕ ਪੈਰਟ ਜਿਹਾ ਕਲਰ ਆ, ਇੱਕ ਯੈਲੋ ਕਲਰ ਜਿਹਾ, ਤੇ ਬਹੁਤ ਹੀ ਜ਼ਿਆਦਾ ਸੋਹਣੇ ਆ ਭੈਣੇ। ਤੇ ਵਾਹਿਗੁਰੂ ਕਰੇ, ਵੀਰਾ ਹੈਗਾ ਫੌਜ 'ਚ ਜੀ, ਤੇ ਵੀਰੇ ਨੂੰ ਤੰਦਰੁਸਤੀ ਬਖਸ਼ੇ, ਵਧੀਆ ਸਾਰੀਆਂ ਉਮਰ ਵਾਲੇ ਹੋਣ ਸਾਰੀ ਫੈਮਿਲੀ ਹੈ ਨਾ। ਭੈਣ ਦੇ ਤਿੰਨ ਬੇਟੀਆਂ ਨੇ ਤੇ ਬੇਟੀਆਂ ਪੜ੍ਹ ਲਿਖ ਕੇ ਮਾਂ ਪਿਓ ਦਾ ਨਾਂ ਰੋਸ਼ਨ ਕਰਨ ਤੇ ਵਾਹਿਗੁਰੂ ਤੁਹਾਡੀ ਕਮਾਈ ਦੇ ਵਿੱਚ ਬਰਕਤ ਪਾਵੇ ਹੈ ਨਾ। ਤੇ ਕਿਉਂਕਿ ਬਹੁਤ ਵੱਡੀ ਗੱਲ ਹੁੰਦੀ ਹੈ ਜੀ, ਆਪਾਂ ਸੋਚ ਕੇ ਦੇਖੀਏ ਨਾ ਵੀ ਇੱਕ ਤਾਂ ਹੁੰਦਾ ਆਮ ਜਿਵੇਂ ਆਪਣਾ ਮੋਹ ਪਿਆਰ ਵੀ ਜਿਵੇਂ ਆਪਣੇ ਖੂਨ ਜਿਵੇਂ ਖੂਨ ਦੇ ਰਿਸ਼ਤੇ ਹੋ ਗਏ ਹੈ ਨਾ, ਆਪਣੇ ਜਿਵੇਂ ਹੁੰਦੇ ਆ ਘਰ ਪਰਿਵਾਰ, ਜਿਵੇਂ ਆਪਣੇ ਰਿਸ਼ਤੇਦਾਰੀਆਂ, ਉਹ ਤਾਂ ਹੋਰ ਗੱਲ ਹੁੰਦੀ ਹੈ ਵੀ ਨਾ ਕਿ ਕੋਈ ਜਾਣ ਨਾ ਪਛਾਣ ਹੈ ਨਾ, ਫਿਰ ਵੀ ਇੰਨਾ ਜ਼ਿਆਦਾ ਮੋਹ ਕਰਨਾ ਤੇ YouTube ਰਾਹੀਂ ਐਡੀ ਭੈਣ ਬਣੀ ਹੈ ਨਾ ਸੱਚੀ। ਇਹ ਵਿਚਾਰੀ ਵਿਚਾਰੀ ਨਾ ਤੀਜੇ ਚੌਥੇ ਦਿਨ ਫੋਨ ਕਰਦੀ ਹੈ ਸਾਰਿਆਂ ਦਾ ਖੈਰ ਸੁੱਖ, ਫਿਰ ਘੰਟਾ ਘੰਟਾ ਫਿਰ ਐਂ ਗੱਲਾਂ ਕਰਦੀ, ਆਏਂ ਨਹੀਂ ਗਾ ਫਿਰ ਵੀ ਕਿਸੇ ਗੱਲ ਦਾ ਲੁਕੋ ਰੱਖੂਗੀ, ਕੋਈ ਵੀ ਆਪ ਨੂੰ ਪਰੇਸ਼ਾਨੀ ਹੁੰਦੀ ਹੈ ਉਹ ਦੱਸਦੀ ਹੈ, ਸਾਡੀਆਂ ਸੁਣਦੀ ਹੈ, ਬਾਹਲੀ ਵਧੀਆ ਭੈਣ ਹੈ। ਅਤੇ ਥੋੜ੍ਹੀ ਜਿਹੀ ਵੀ ਭੈਣ ਨੂੰ ਥੋੜ੍ਹੀ ਜਿਹੀ ਡਿਪਰੈਸ਼ਨ ਦੇ ਵਿੱਚ ਥੋੜ੍ਹੀ ਜਿਹੀ ਵੀ ਪ੍ਰੋਬਲਮ ਹੈ, ਭੈਣ ਡਿਪਰੈਸ਼ਨ ਦੇ ਵਿੱਚ ਵੀ ਸੀਗੀ ਕਾਫੀ ਟਾਈਮ, ਅਤੇ ਹੁਣ ਵੀ ਭੈਣ ਦੀ ਮੈਡੀਸਨ ਚੱਲਦੀ ਹੈ। ਅਤੇ ਵਾਹਿਗੁਰੂ ਕਰੇ ਭੈਣ ਜਲਦੀ ਤੋਂ ਜਲਦੀ ਠੀਕ ਹੋਵੇ, ਕਿਉਂਕਿ ਜੀ ਧੀਆਂ ਦੀ ਮਾਂ ਹੈ ਨਾ, ਤਾਂ ਆਪਾਂ ਤਾਂ ਕਹਿੰਦੇ ਹਾਂ ਵੀ ਚ ਤੰਦਰੁਸਤੀ ਰਹੇ ਹੈ ਨਾ ਹਮੇਸ਼ਾ, ਕਿਉਂਕਿ ਮਾਵਾਂ ਦੀ ਲੋੜ ਹੁੰਦੀ ਹੈ ਧੀਆਂ ਨੂੰ, ਹਮੇਸ਼ਾ ਹੀ ਹੁੰਦੀ ਹੈ ਜੀ, ਧੀ ਹੋਵੇ ਪੁੱਤ ਹੋਵੇ, ਮਾਂ ਪਿਓ ਦੀ ਲੋੜ ਤਾਂ ਹਮੇਸ਼ਾ ਹੀ ਰਹਿੰਦੀ ਹੈ। ਅਤੇ ਭੈਣ ਜਲਦੀ ਜਲਦੀ ਠੀਕ ਹੋ ਜੇ, ਚੜ੍ਹਦੀ ਕਲਾ ਵਿੱਚ ਹੋ ਜੇ, ਵਧੀਆ। ਅਤੇ ਚਲੋ ਜੀ ਇਸੇ ਦੇ ਨਾਲ ਆਪਾਂ ਕਰਦੇ ਹਾਂ ਵੀਡੀਓ ਦਾ ਇੱਥੇ ਐਂਡ। ਅਤੇ ਮੰਮੀ ਲਾ ਰਹੀ ਹੈ ਪਸ਼ੂਆਂ ਨੂੰ, ਤੂੰ ਕੱਲ੍ਹ ਤਾਂ ਲਾਈਆਂ ਨਹੀਂ ਮੰਮੀ ਹੈ ਨਾ?
ਕੱਲ ਪਾਣੀ ਮੱਛਰ ਹੈ ਨਹੀਂ ਸੀ।
ਹੂੰ, ਅੱਜ ਮੱਛਰ ਬਹੁਤ ਜ਼ਿਆਦਾ ਹੋ ਗਿਆ, ਹੁਣੀ ਦੰਦੀਆਂ ਵੱਢੀ ਜਾਂਦਾ।
ਨਹੀਂ ਤੇ ਹੁਣ ਉਹ ਤੜਫਣ ਲੱਗ ਜਾਣਾ।
ਹੂੰ, ਚਲੋ ਜੀ ਮੈਂ ਵੀ ਲੱਗਦੀ ਹਾਂ ਰੋਟੀ। ਲਾਈਟ ਫੇਰ ਵਗ ਗਈ, ਲਾਈਟ ਦੀ ਕੋਈ ਤਸੱਲੀ ਨਹੀਂ ਵੀ ਛੱਡਣਾ ਕਦੋਂ ਛੱਡਣਗੇ ਪਤਾ ਨਹੀਂ, ਕਿਉਂਕਿ ਭਮੱਕੜ ਵੀ ਆਉਣਗੇ। ਜਸ਼ਨ ਆਪਣਾ ਆਪਦਾ ਸਮਾਨ ਸਕੂਲ ਦਾ ਲੈ ਕੇ ਬਾਹਰ ਆ ਗਿਆ। ਪੜ੍ਹ ਲਾ ਪੁੱਤਰਾ।
ਲਿਆਂਦਾ ਹੁਣ ਸੁੱਕਾ ਤੇ ਕੀ ਧਰਾਂਗੇ ਉਹਦੇ ਉੱਪਰ?
ਕੀ
ਸੜਕ ਨਹੀਂ ਕੋਈ।
ਗੋਹਾ? ਅੱਜ ਮੈਂ ਉਹ ਨਹੀਂ ਕਰੀ, ਸਮਾਰ ਕੇ ਨਹੀਂ ਕੁੱਚੀ ਥੱਲੋਂ।
ਪਤਾ ਨਹੀਂ ਤਾਂ ਹੀ ਬਣ ਗਿਆ।
ਅੱਜ ਮੈਂ ਕੁੱਚੀ ਨਹੀਂ, ਥੋੜਾ ਜਿਹਾ ਮੈਂ ਥੱਲੇ ਦਹੀਂ ਜਿਹਾ ਰੱਖਤਾ, ਫੇਰ ਜੰਮ ਜੂ। ਤਾਂ ਕੱਲ ਜੀ ਆਪਣੇ ਨਾ ਦਹੀਂ ਜਿਹੜਾ ਦੁੱਧ ਹੈ ਵੀ ਪਾਟ ਜੇ ਗਿਆ, ਹੋਰ ਹੀ ਹੋ ਗਈ ਲੱਸੀ, ਵਧੀਆ ਨਹੀਂ ਬਣੀ, ਪਤਲੀ ਜੀ ਤੇ ਵਿੱਚ ਕਿਵੇਂ ਜੇ ਹੋਰ ਹੀ ਪਤਾ ਨਹੀਂ। ਤੇ ਅੱਜ ਗੋਹਾ ਲਿਆਉਣਾ ਸੀਗਾ, ਮਗਰੋਂ ਵਿੱਚੋਂ ਮੀਂਹ ਆ ਗਿਆ ਤੇ ਬਸ ਜਾਗ ਗਿਆ ਹੀ ਨਹੀਂ। ਹੁਣ ਵੀ ਹੁਣ ਮੰਮੀ ਨੇ ਯਾਦ ਕਰਾਇਆ ਨਹੀਂ ਲੈ ਆਉਂਦੇ, ਕਿਉਂਕਿ ਜੇ ਰੜਕਣੀ ਦੇ ਕੋਲੇ ਆਪਾਂ ਗੋਹਾ ਧਰਦੀ ਹੈ ਨਾ, ਪਾਥੀ ਜਿਵੇਂ ਹੁੰਦੇ ਗੋਹਾ ਧਰਦੀ ਹੈ, ਤਾਂ ਉਹਦੀ ਸਮੈਲ ਨਾਲ ਜਿਹੜੀ ਚਕਚੁੰਦਰ ਨਹੀਂ ਆਉਂਦੀ। ਕਹਿੰਦੇ ਜੇ ਚਕਚੁੰਦਰ ਆ ਜੇ ਨਾ ਤੇ ਟੱਪ ਜੇ ਰੜਕਣੀ ਕੋਲ ਦੀ, ਫਿਰ ਲੱਸੀ ਹੈ ਜਿਹੜੀ ਰਾਹ ਕਰ ਜਾਂਦੀ ਹੈ। ਤੇ ਕੁਛ ਅੱਜ ਮੈਂ ਰੜਕਣੀ ਸਮਾਰ ਕੇ ਕੂਚੀ, ਥੱਲੇ ਦਹੀਂ ਜੇ ਉਹ ਮੈਂ ਛੱਡਤੀ ਥੋੜ੍ਹੀ ਥੋੜ੍ਹੀ, ਤੇ ਦੇਖਦੇ ਹਾਂ ਕਿਹੋ ਜਿਹਾ ਦੁੱਧ ਜੰਮਦਾ ਗਾ। ਪਤਾ ਨਹੀਂ ਕੀ ਹੈ ਜੀ, ਕਦੇ ਕਦੇ ਹੋ ਜਾਂਦਾ, ਪਤਾ ਨਹੀਂ ਮੈਥੋਂ ਰੜਕਣੀ ਜ਼ਿਆਦਾ ਕੁੱਚੀ ਜਾਂਦੀ ਹੈ, ਕੁਛ ਸਮਾਰ ਕੇ ਮੈਂ ਕੂਚ ਦਿੰਦੀ ਹਾਂ, ਦੂਜੇ ਤਾਰਾਂ ਜਿਹੇ ਵਾਲੇ ਬੁਰਸ਼ ਨਾਲ ਤਾਂ ਵੀ ਹੋ ਜਾਂਦਾ, ਪਤਾ ਨਹੀਂ। ਕੁਛ ਰਾਤ ਨੂੰ ਮੌਸਮ ਦਾ ਫਰਕ ਪੈ ਗਿਆ, ਹੁਣ ਜੀ ਮੌਸਮ ਠੰਡਾ ਹੋਣ ਲੱਗ ਗਿਆ, ਹਜੇ ਆਪਾਂ ਢੱਕਦੇ ਢੁੱਕਦੇ ਤਾਂ ਹੈ ਨਹੀਂ, ਉਵੇਂ ਹੀ ਧਰ ਦਿੰਦੇ ਹਾਂ। ਤੇ ਕੁਛ ਆਪਣੀ ਆਹ ਬੂਹੇ ਬਾਰੀਆਂ ਬਣ ਗਈਆਂ, ਰਸੋਈ ਦੇ ਵਿੱਚ ਹਵਾ ਲੱਗੀ, ਹਵਾ ਪਈ ਜਾਂਦੀ, ਅੱਗੇ ਰਸੋਈ ਗਰਮ ਹੁੰਦੀ ਰਹਿੰਦੀ ਸੀ ਜਦੋਂ ਜਦੋਂ ਇੱਥੇ ਲੱਗਿਆ ਸੀਗਾ ਗੱਟਾ, ਹੁਣ ਇਹ ਥੋੜ੍ਹਾ ਜਿਹਾ ਬੂਹੇ ਬਾਰੀਆਂ ਬਣ ਗਈਆਂ, ਹਵਾ ਜਾਈ ਜਾਂਦੀ, ਕੁਛ ਤਾਂ ਠਰ ਜਾਂਦਾ, ਐਂ ਵੀ ਹੋ ਸਕਦਾ।
ਚਲੋ ਦੇਖਦੇ ਹਾਂ, ਅੱਜ ਮੈਂ ਥੋੜਾ ਜਿਹਾ ਵੀ ਜਿਹੜਾ ਤਰੀਕਾ ਵਰਤਿਆ, ਫਿਰ ਥੋੜੀ ਜਿਹੀ ਦਹੀਂ ਥੱਲੇ ਰੱਖ ਦਿਆ ਕਰਾਂਗੇ ਜਾਂ ਜਾਗ ਲਾ ਦਿਆ ਕਰਾਂਗੇ ਲੱਸੀ ਦਾ, ਤੇ ਵਧੀਆ ਆਪਣੀ ਦਹੀਂ ਜੰਮ ਜਾ ਕਰੂ। ਅੱਜ ਥੋੜਾ ਜਿਹਾ ਰਾਹ ਕਰ ਗਈ। ਤੇ ਚਲੋ ਜੀ, ਐਂਡ ਕਰਦੇ ਹਾਂ ਵੀਡੀਓ ਤਾਂ, ਲੱਗਦੇ ਆ ਰੋਟੀਆਂ। ਤੇ ਭੈਣ ਦਾ ਫੇਰ ਤੋਂ ਬਹੁਤ ਬਹੁਤ thank you. ਤੇ ਸੂਟ ਦੱਸਿਓ ਜੀ ਕਿਵੇਂ ਦਾ ਲੱਗਿਆ ਕਮੈਂਟ ਕਰਕੇ। ਤੇ ਮੰਮੀ ਵੀ ਕਹਿੰਦੇ ਬਹੁਤ ਸੋਹਣਾ ਸੂਟ ਹੈ, ਮੰਮੀ ਨੂੰ ਬਹੁਤ ਪਸੰਦ ਆਇਆ। ਤੇ ਸਾਰੇ ਭੈਣ ਭਰਾਵਾਂ ਨੂੰ ਫੇਰ ਤੋਂ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।